ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਜੀ। ਅੱਜ ਆਪਾਂ ਇੱਕ ਵੈੜ ਸੂਈ ਸਵਾਈ ਲੈ ਕੇ ਆਏ, ਹੁਣੇ ਸੂਈ ਹੈਗੀ ਤੇ ਲੋਕਲ ਵੀਡੀਓ, ਘਰੇਲੂ, ਕੋਈ ਵਪਾਰ ਦਾ ਕੰਮ ਨਹੀਂ। ਕਿੰਨਾ ਦੁੱਧ ਬਾਅਦ ਕੱਢੂਗੀ, ਕਿੰਨੀ ਉਮਰ ਆ ਤੇ ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਆ ਜਾਓ ਜੀ, ਉੱਥੇ ਚਲੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਹੈਗਾ 88727 ਤੇ 52155 ਮਗਰ।
ਦੁਬਾਰਾ ਫੇਰ ਬੋਲ ਦਿਓ।
88727 52155 ਮਗਰ।
ਪਿੰਡ ਜੀ?
ਪਿੰਡ ਵਧਾਤੇ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ, ਬਰਨਾਲਾ।
ਬਰਨਾਲਾ ਤੇ ਤਹਿਸੀਲ ਤਪਾ।
ਤਪਾ।
ਨੇੜੇ ਆਪਣੇ ਮੇਨ ਭਦੌੜ ਆ ਗਿਆ ਹਨਾ?
ਹਾਂਜੀ, ਭਦੌੜ
ਭਦੌੜ ਸ਼ਹਿਰ ਤੇ ਇਧਰੋਂ ਟੱਲੇ ਵਾਲਾ ਵੀ ਨੇੜੇ ਆ ਗਿਆ।
ਹਾਂਜੀ, ਟੱਲਾ।
ਓਕੇ ਜੀ।
ਸਹਿਣਾ।
ਸਹਿਣਾ, ਓਕੇ ਜੀ। ਤੇ ਜਿਹੜੀ ਆਪਾਂ ਵੈੜ ਦੇਖੇ ਨੇ, ਆਪਣੇ ਘਰ ਦੀ ਹੈ ਜੀ ਇਹ?
ਹਾਂਜੀ, ਘਰ ਦੀ ਆ।
ਸੂਈ ਨੂੰ ਕਿੰਨੇ ਕੁ ਮਿੰਟ ਹੋ ਗਏ?
ਸੂਈ ਨੂੰ 20 ਕੁ ਮਿੰਟ ਹੋ ਗਏ।
20 ਕੁ ਮਿੰਟ ਹੋ ਗਏ।
ਹਾਂਜੀ।
ਤੇ ਚੰਗਾ ਰਿਕਾਰਡ ਸੀ ਇਹਦੀ ਮਾਂ ਦਾ ਜੀ?
ਹਾਂਜੀ, ਬਹੁਤ ਵਧੀਆ ਰਿਕਾਰਡ ਸੀਗਾ।
ਠੀਕ ਹੈ ਜੀ।
ਹਾਂਜੀ।
ਤੇ ਖੋਲੋ ਇਹਨੂੰ ਤੋਰਾ ਤਾਰਾ। ਐਤਕੀ ਫਿਰ ਕਿੰਨਾ ਕੁ ਦੁੱਧ ਕੱਢ ਦੂਗੀ ਐਤਕੀ?
ਬੁੜੀਆਂ ਖੋਲੀ ਜਾਣ ਕੋਈ। ਦੇਖੋ ਜੀ, ਦੁੱਧ ਦੇ ਸਿਰ ਇਹਦੀ ਮਾਂ ਤਾਂ 20 ਲੀਟਰ ਦੇ ਨੇੜੇ ਸੀਗੀ।
ਤੇ ਇਹ ਕਿੰਨਾ ਕੱਢ ਦੂ ਹੁਣ ਪਹਿਲੀ ਵਾਰ?
ਇਹ ਦੇਖੋ, ਕੱਢਣਾ ਤਾਂ ਚਾਹੀਦਾ, ਉਹ ਵੀ ਪਹਿਲੇ ਸੂਏ ਬੈਠੇਗਾ ਤਾਂ ਪਹਿਲੇ ਸੂਏ ਲੱਗ ਬਾਕੀ ਸੇਵਾ ਹੁੰਦੀ ਆ।
ਓਕੇ। ਬਾਕੀ ਸਾਫ ਸੁਥਰੀ ਬਹੁਤ ਆ। ਖੋਲੋ ਜੀ ਇਹਨੂੰ, ਤੋਰਾ ਤਾਰਾ ਕਰਾਵਾਂਗੇ ਚੈੱਕ ਤੇ ਫੇਸ ਕਰੋ ਚੈੱਕ, ਇੱਕ ਨੰਬਰ। ਤੇ ਹਾਂਜੀ ਹਾਂਜੀ, ਖੋਲੋ ਇਹਨੂੰ। ਬੈਕ ਸਾਈਡ ਦੇ ਥਣ ਆਪਾਂ ਦਿਖਾਵਾਂਗੇ, ਥਣ ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਜੀ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਵੱਡੇ ਸਾਈਜ਼ ਦੀ ਹੈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਆਹ ਦੇਖੋ ਵੀਰੋ, ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ। ਤੇ ਸਾਈਜ਼ ਬਾਈ ਦਾ ਵੀ ਕੱਦ 6 ਫੁੱਟ ਆ, ਉਸ ਹਿਸਾਬ ਨਾਲ ਜੱਜ ਕਰ ਲਿਆ ਕਰੋ, ਵੱਡੇ ਸਾਈਜ਼ ਦੀ। ਬਾਕੀ ਦਾ ਫਿਟਿੰਗ ਵਾਲਾ ਲੇਵਾ ਤੇ ਜਿਉਂ ਜਿਉਂ ਪਹਿਲਣ ਵੈੜ ਸੂਈ ਆ, ਬੱਚਾ ਚੱਟੀ ਜਾਣਾ ਤੇ ਇਹਨੇ ਬਣੀ ਜਾਣਾ। ਆਹ ਦੇਖੋ ਜੀ, ਮੋੜ ਲਿਓ ਵੀਰੇ, ਕੁਆਲਿਟੀ ਪੂਰੀ ਫੁੱਲ, ਡੱਬ ਜਿੱਥੇ ਜਿੱਥੇ ਚਾਹੀਦੇ ਆ। ਤੇ ਵੱਛੀ ਜੇ ਆਪਾਂ ਗੱਲ ਕਰ ਲਈਏ ਕਮਾਲ ਦੀ ਆ। ਆਹ ਦੇਖੋ, ਬੱਚੇ ਨੂੰ ਬਹੁਤ ਭਾਈਦੀ ਆ। ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਆਹ ਦੇਖੋ ਜੀ ਬੱਚਾ, ਤੇ ਦੇ ਕਰਮਾਂ ਨੇ ਬੱਚਾ, ਇਹ ਤਾਂ ਟੀਕਾ ਚੰਗਾ ਭਰਾਇਆ ਸੀਗਾ ਜੀ। ਆਜੋ, ਉੱਥੇ ਹੀ ਆਜੋ।
ਟੀਕਾ ਬਹੁਤ ਮਹਿੰਗਾ।
ਆਜੋ। ਤੇ ਫਿਰ ਐਤਕੀ ਫਿਰ ਆਪਾਂ 20 ਦੀ ਉਮੀਦ ਕਰਦੇ ਹਾਂ ਪਹਿਲੀ ਵੇਰੇ ਤੋਂ।
ਹਾਂਜੀ।
ਤੇ ਡਿਮਾਂਡ ਫਿਰ ਕੀ ਆ ਗਈ ਜੀ ਇਹਦੀ?
ਡਿਮਾਂਡ ਜੀ 1.10 ਆ ਜੀ।
ਇੱਕ ਦਾ ਮਾਨਤਾਨ ਹੋ ਜਾਊਗਾ?
ਹਾਂਜੀ।
ਓਕੇ ਜੀ, 1,10,000 ਰੁਪਏ ਡਿਮਾਂਡ ਆ ਗਈ ਵੀਰੇ। ਮੌਕੇ ਤੇ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਬੱਚੀ ਪੂਰੀ ਚੰਗੀ ਆ, ਸਾਰੇ ਪ੍ਰਿੰਟ ਚੰਗੇ ਆ, ਸਾਰੇ ਅੰਗਾਂ ਪੈਰਾਂ 'ਚ ਚੰਗੀ ਆ ਤੇ ਲੇਵੇ ਦੀ ਪੂਰੀ ਸਾਫ਼। ਤੇ ਧਾਰਾਂ ਧੂਰਾਂ ਹਜੇ ਕੁਛ ਨਹੀਂ ਮਾਰ ਕੇ ਦੇਖੀਆਂ, ਹੁਣੇ ਸੂ ਕੇ ਹਟੀ ਆ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੈਣਗੇ, ਜਿਹੜੇ ਵੀਰ ਨੂੰ ਲੋੜ ਆ ਜ਼ਰੂਰ ਬਾਈਆਂ ਨਾਲ ਸੰਪਰਕ ਕਰਿਓ। ਤੇ ਨੰਬਰ ਫੇਰ ਬੋਲ ਦਿਓ ਜੀ।
88727 52155।
ਪਿੰਡ ਵਧਾਤੇ।
ਵਧਾਤੇ।
ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ ਆ। ਤੇ ਜਰੂਰ ਬਾਈਆਂ ਨਾਲ ਸੰਪਰਕ ਕਰਿਓ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।